ਧੰਨਵਾਦ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਨਹੀਂ, ਬੜਾ ਪਿਆਰਾ ਗੀਤ ਯਾਦ ਆ ਰਿਹਾ ਆਪ ਜੀ ਦੀ ਸੇਵਾ 'ਚ। ਦਰਬਾਰ ਤੇ ਆਏ ਆ। ਇਹ ਜਿਹੜੇ ਬੱਚੀਆਂ ਨੇ ਨਾ, ਭੈਣਾਂ, ਇਹ ਰੱਬ ਨੂੰ ਬਹੁਤ ਮੰਨਦੀਆਂ। ਬੰਦਿਆਂ ਕੋਲ ਤਾਂ ਟਾਈਮ ਟੂਮ ਘੱਟ ਹੁੰਦਾ ਹੈ, ਹੈ ਜੀ, ਬਹੁਤ ਸਿਆਪੇ ਹੁੰਦੇ ਬੰਦਿਆਂ ਦੀ ਜਾਨ ਨੂੰ, ਹੈ ਜੀ। ਮੈਂ ਵਿਸਥਾਰ 'ਚ ਨਹੀਂ ਜਾਂਦਾ। ਕਹਿਣ ਤੋਂ ਭਾਵ ਹੈ, ਇੱਕ ਸੱਜ ਵਿਆਹੀ ਨੂੰ ਸਵਰਗਵਾਸੀ ਸਹੁਰਾ ਸਾਹਿਬ ਦਾ ਸੁਪਨਾ ਆ ਜਾਂਦਾ ਹੈ ਤੇ ਸਵੇਰ ਨੂੰ ਉੱਠ ਕੇ ਆਪਣੇ ਸਰਦਾਰ ਜੀ ਨਾਲ ਕੀ ਗੱਲਾਂ ਕਰਦੀ ਹੈ। ਬੜਾ ਹੀ ਪਿਆਰਾ ਗੀਤ ਤੁਹਾਡੀ ਸੇਵਾ ਦੇ ਵਿੱਚ, ਸੁਪਨੇ ਵਿੱਚ ਮਿਲਿਆ ਬਾਪੂ ਜੀ। Thank you.
ਉੱਠ ਛੇਤੀ ਦੱਸਾਂ ਖੁਸ਼ਖਬਰੀ, ਤੂੰ ਫੇਰ ਪੀਵੀਂ ਚਾਹ ਪਾਣੀ ਵੇ। ਇਹ ਸੁਪਨਾ ਤੜਕੇ ਤੜਕੇ ਦਾ ਹੋ ਜਾਂਦਾ ਸੱਚਾ ਜਾਣੀ ਵੇ। ਇਹ ਸੁਪਨਾ ਤੜਕੇ ਤੜਕੇ ਦਾ ਹੋ ਜਾਂਦਾ ਸੱਚਾ ਜਾਣੀ ਵੇ। ਨਹਾ ਧੋ ਕੇ ਕਰਦੇ ਧੂਫ ਬੱਤੀ, ਨਹਾ ਧੋ ਕੇ ਕਰਦੇ ਧੂਫ ਬੱਤੀ, ਹੋਊਗਾ ਬਹੁਤ ਮੁਨਾਫਾ ਵੇ। ਸੁਪਨੇ ਵਿੱਚ ਮਿਲਿਆ ਬਾਪੂ ਜੀ, ਮੰਗਦਾ ਸੀ ਕੰਘਾ ਸਾਫਾ ਵੇ। ਸੁਪਨੇ ਵਿੱਚ ਮਿਲਿਆ ਬਾਪੂ ਜੀ, ਮੰਗਦਾ ਸੀ ਕੰਘਾ ਸਾਫਾ ਵੇ।
ਕਿਉਂ ਤੜਕੇ ਤੜਕੇ ਸਿਰ ਖਾਧਾ, ਨਾ ਮੂੰਹ ਧੋਤਾ ਨਾ ਚਾਹ ਪੀਤੀ। ਕਿਉਂ ਤੜਕੇ ਤੜਕੇ ਸਿਰ ਖਾਧਾ, ਨਾ ਮੂੰਹ ਧੋਤਾ ਨਾ ਚਾਹ ਪੀਤੀ। ਨੀ ਮੈਂ ਭੋਰਾ ਨਾ ਵਿਸ਼ਵਾਸ ਕਰਾਂ, ਗੱਲ ਭਾਗਵਾਨ ਨੇ ਜੋ ਆ ਕੀਤੀ। ਮੈਂ ਭੋਰਾ ਨਾ ਵਿਸ਼ਵਾਸ ਕਰਾਂ, ਗੱਲ ਭਾਗਵਾਨ ਨੇ ਜੋ ਆ ਕੀਤੀ। ਕੀ ਦਰਸ਼ਨ ਕਰੇ ਬਜ਼ੁਰਗਾਂ ਦੇ, ਓਏ ਦਰਸ਼ਨ ਕਰੇ ਬਜ਼ੁਰਗਾਂ ਦੇ, ਹੁੰਦੀ ਨਾ ਖੁਸ਼ੀ ਸੰਭਾਲ ਕੁੜੇ। ਮਿਲਣਾ ਸੀ ਉਹਨੇ ਬੇਬੇ ਨੂੰ, ਤੈਨੂੰ ਮਿਲ ਗਿਆ ਗਲਤੀ ਨਾਲ ਕੁੜੇ। ਮਿਲਣਾ ਸੀ ਉਹਨੇ ਬੇਬੇ ਨੂੰ, ਤੈਨੂੰ ਮਿਲ ਗਿਆ ਗਲਤੀ ਨਾਲ ਕੁੜੇ।
ਇਹ ਸੇਵਾ ਵੱਡ ਵਡੇਰਿਆਂ ਦੀ ਜੇ ਕਰ ਲਈਏ ਕੀ ਹਰਜ ਭਲਾ, ਮਾਪਿਆਂ ਲਈ ਧੀਆਂ ਪੁੱਤਾਂ ਦਾ ਕੀ ਇਹ ਤੋਂ ਵੱਡਾ ਫਰਜ਼ ਭਲਾ। ਮਾਪਿਆਂ ਲਈ ਧੀਆਂ ਪੁੱਤਾਂ ਦਾ ਕੀ ਇਹ ਤੋਂ ਵੱਡਾ ਫਰਜ਼ ਭਲਾ। ਨਾਂ ਲੈ ਕੇ ਉਹਦਾ ਵੰਡ ਦੇਈਏ, ਨਾਂ ਲੈ ਕੇ ਉਹਦਾ ਵੰਡ ਦੇਈਏ, ਲੱਡੂਆਂ ਦਾ ਇੱਕ ਲਿਫਾਫਾ ਵੇ। ਸੁਪਨੇ ਵਿੱਚ ਮਿਲਿਆ ਬਾਪੂ ਜੀ, ਮੰਗਦਾ ਸੀ ਕੰਘਾ ਸਾਫਾ ਵੇ। ਸੁਪਨੇ ਵਿੱਚ ਮਿਲਿਆ ਬਾਪੂ ਜੀ, ਮੰਗਦਾ ਸੀ ਕੰਘਾ ਸਾਫਾ ਵੇ।
ਵਧ ਗਏ ਨੇ ਰੇਟ ਮਠਾਈਆਂ ਦੇ, ਸਭ ਜਾਂਦੇ ਫੱਟੇ ਚੱਕੀ ਨੀ। 200 ਚੋਂ 15 ਮੁੜਦੇ ਨਾ, ਜੇ ਲਈਏ ਕਿਲੋ ਪੱਕੀ ਨੀ। 200 ਚੋਂ 15 ਮੁੜਦੇ ਨਾ, ਜੇ ਲਈਏ ਕਿਲੋ ਪੱਕੀ ਨੀ। ਤੂੰ ਸੇਵਾ ਕਰਕੇ ਕੀ ਲੈਣਾ ਓਏ, ਸੇਵਾ ਕਰਕੇ ਕੀ ਲੈਣਾ, ਬੁੱਢੜੇ ਨੂੰ ਐਦਾਂ ਹੀ ਟਾਲ ਕੁੜੇ। ਮਿਲਣਾ ਸੀ ਉਹਨੇ ਬੇਬੇ ਨੂੰ, ਤੈਨੂੰ ਮਿਲ ਗਿਆ ਗਲਤੀ ਨਾਲ ਕੁੜੇ। ਮਿਲਣਾ ਸੀ ਉਹਨੇ ਬੇਬੇ ਨੂੰ, ਤੈਨੂੰ ਮਿਲ ਗਿਆ ਗਲਤੀ ਨਾਲ ਕੁੜੇ।
ਸਭ ਲੋਕੀ ਆਈ ਦੀਵਾਲੀ ਨੂੰ ਲਾਉਂਦੇ ਨੇ ਚੰਨਾ ਸੁੱਖਾਂ ਵੇ, ਵੱਡਿਆਂ ਦੀ ਸੇਵਾ ਕਰਕੇ ਤਾਂ ਮਿਟ ਜਾਣ ਕਮਲਿਆ ਭੁੱਖਾਂ ਵੇ। ਵੱਡਿਆਂ ਦੀ ਸੇਵਾ ਕਰਕੇ ਤਾਂ ਮਿਟ ਜਾਣ ਕਮਲਿਆ ਭੁੱਖਾਂ ਵੇ। ਹੈ ਬਾਪੂ ਦਾ ਪਰਿਵਾਰ ਕਿੱਡਾ, ਬਾਪੂ ਦਾ ਪਰਿਵਾਰ ਕਿੱਡਾ, ਪਰ ਫਿਰ ਵੀ ਮਿਲੇ ਨਿਰਾਸਾ ਵੇ। ਸੁਪਨੇ ਵਿੱਚ ਮਿਲਿਆ ਬਾਪੂ ਜੀ, ਮੰਗਦਾ ਸੀ ਕੰਘਾ ਸਾਫਾ ਵੇ। ਸੁਪਨੇ ਵਿੱਚ ਮਿਲਿਆ ਬਾਪੂ ਜੀ, ਮੰਗਦਾ ਸੀ ਕੰਘਾ ਸਾਫਾ ਵੇ।
ਮਨ ਕਹਿਣਾ ਰਾਮਾ ਮਾਨ ਕਹੇ ਹੈ ਬੱਲੀਏ ਜੁਗ ਮਹਿੰਗਾਈ ਦਾ। ਲੱਗ ਲੋਕਾਂ ਪਿੱਛੇ ਭੋਲੀਏ ਨੀ, ਐਵੇਂ ਨੀ ਖਰਚ ਵਧਾਈ ਦਾ। ਲੱਗ ਲੋਕਾਂ ਪਿੱਛੇ ਕਮਲੀਏ ਨੀ, ਐਵੇਂ ਨੀ ਖਰਚ ਵਧਾਈ ਦਾ। ਐ ਪਿੰਡ ਮੰਡੀ ਕਲਾਂ ਵਾਲਾ ਤਾਂ, ਓਏ ਮਿੰਟ ਮੰਡੀ ਕਲਾਂ ਵਾਲਾ ਤਾਂ ਪਹਿਲਾਂ ਹੀ ਵੇਖ ਕੰਗਾਲ ਕੁੜੇ। ਮਿਲਣਾ ਸੀ ਉਹਨੇ ਬੇਬੇ ਨੂੰ, ਤੈਨੂੰ ਮਿਲ ਗਿਆ ਗਲਤੀ ਨਾਲ ਕੁੜੇ।
ਸੁਪਨੇ ਵਿੱਚ ਮਿਲਿਆ ਬਾਪੂ ਜੀ, ਮੰਗਦਾ ਸੀ ਕੰਘਾ ਸਾਫਾ ਵੇ।
ਮਿਲਣਾ ਸੀ ਉਹਨੇ ਬੇਬੇ ਨੂੰ, ਤੈਨੂੰ ਮਿਲ ਗਿਆ ਗਲਤੀ ਨਾਲ ਕੁੜੇ।
ਸੁਪਨੇ ਵਿੱਚ ਮਿਲਿਆ ਬਾਪੂ ਜੀ, ਮੰਗਦਾ ਸੀ ਗੰਗਾ ਸਾਫਾ ਵੇ।